ਕਿ ਸਾਡਾ ਵੀਰ ਗੁਰਜੀਤ ਸਿੰਘ ਫੌਜੀ ਉਹ ਟਾਵਰ ਚੜ੍ਹ ਕੇ ਬੈਠਾ ਹੈ ਤੇ ਉਹਦੇ ਮਤਲਬ ਕਹਿ ਲਓ ਕਿ ਸੁੱਤੀਆਂ ਸਰਕਾਰਾਂ ਨੂੰ ਜਗਾਉਣ ਵਾਸਤੇ ਨਿਕਲੇ ਆ, ਜਿਹੜੀਆਂ ਕਿ ਸਰਕਾਰਾਂ ਸੁੱਤੀਆਂ ਪਈਆਂ, ਹਜੇ ਤੱਕ ਜਾਗੀਆਂ ਨਹੀਂ ਹੈ। ਪਰ ਕਿਤੇ ਨਾ ਕਿਤੇ ਕਹਿ ਲਓ ਕਿ ਗੁਰੂ ਗ੍ਰੰਥ ਸਾਹਿਬ ਦੀ ਇੰਨੀ ਬੇਅਦਬੀ ਹੋ ਰਹੀ ਹੈ, ਕਿਸੇ ਨੂੰ ਵੀ ਕਹਿ ਲਓ ਕਿ ਦਰਦ ਨਹੀਂ ਹੋ ਰਿਹਾ, ਨਾ ਕਿਸੇ ਜਥੇਬੰਦੀ ਨੂੰ ਹੋ ਰਿਹਾ, ਨਾ ਕੀਰਤਨੀਆਂ ਨੂੰ, ਢਾਡੀਆਂ ਨੂੰ, ਨਾ ਸਾਡੀਆਂ ਸੰਪਰਦਾਵਾਂ ਨੂੰ।
आज ये चेतना जगाने के लिए हम 15 दिन पैदल चल के यहाँ दरबार साहब पहुँचे हैं। तो हमारा मकसद क्या है? हमारा मकसद है जो गुरु साहब की बेअदबी होती है वो बेअदबी रुके, जितना जल्दी हो सके कानून बने और बेअदबियों पे रोक लगे। जब तक मान सरकार कानून बनाएगी तब तक तो ना जाने कितनी और बेअदबी हो लेगी।
ਮੈਂ ਮਰਾਂ ਪੰਥ ਜੀਵੇ ਪਹਿਰਾ ਦਿੰਦੇ ਹੋਏ ਭਾਈ ਗੁਰਜੀਤ ਸਿੰਘ ਖਾਲਸਾ, ਜੋ ਪਿਛਲੇ 15-16 ਮਹੀਨਿਆਂ ਤੋਂ ਕਰੀਬ 500 ਫੁੱਟ ਟਾਵਰ ਤੇ ਬੈਠੇ ਆ, ਜੋ ਵੀ ਇਹ ਦਿਨ ਚੱਲ ਰਹੇ ਆ ਸਿਆਲ ਦੇ ਜਾਂ ਗਰਮੀਆਂ ਦੇ, ਸੋ ਆਪਣੇ ਆਪ ਨੂੰ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ, ਸਾਰੇ ਧਰਮਾਂ ਨੂੰ ਸਮਰਪਿਤ, ਉਹਨਾਂ ਨੇ ਇੱਕ ਆਵਾਜ਼ ਉਠਾਈ ਆ ਕਿ ਜੋ ਸਾਡੇ ਸਾਰੇ ਧਰਮਾਂ 'ਚ ਕਿਤੇ ਵੀ ਬੇਅਦਬੀ ਹੁੰਦੀ ਆ, ਉਹਨਾਂ ਵਾਸਤੇ ਕਾਨੂੰਨ ਜਿਹੜੇ ਉਹ ਸਖਤ ਬਣਾਏ ਜਾਣ। 302, 307 ਧਾਰਾ ਲਾ ਕੇ ਉਹਨਾਂ ਦੋਸ਼ੀਆਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਹਰ ਕਿਸੇ ਨੂੰ ਮੈਸੇਜ ਦਿੱਤਾ ਸੀ, ਮੀਡੀਆ ਥਰੂ ਵੀ ਦਿੱਤਾ ਸੀ, ਬੇਨਤੀਆਂ ਵੀ ਸਾਰੀਆਂ ਜਥੇਬੰਦੀਆਂ ਨੂੰ ਕੀਤੀਆਂ ਸੀ, ਪਰ ਅੱਜ ਇਹ ਨਹੀਂ ਸਮਝ ਆਈ ਕਿ ਸਾਡੀਆਂ ਜਥੇਬੰਦੀਆਂ ਕਿਉਂ ਨਹੀਂ ਅੱਗੇ ਲੱਗੀਆਂ। ਬਾਕੀ ਸੰਗਤਾਂ ਦਾ ਪਿਆਰ ਬਹੁਤ ਜ਼ਿਆਦਾ, ਸੰਗਤਾਂ ਨਾਲ ਸਾਡਾ ਕੋਈ ਰੋਸ ਨਹੀਂ ਹੈ, ਨਾ ਕਦੀ ਹੋਏਗਾ, ਪਰ ਸਾਡੇ ਜਿਹੜੇ ਕੌਮ ਦੇ ਆਗੂ ਆ ਉਹ ਪਤਾ ਨਹੀਂ ਕਿਉਂ ਨਹੀਂ ਜਾਗਦੇ ਪਏ, ਉਹ ਕਿਉਂ ਨਹੀਂ ਅੱਗੇ ਲੱਗਦੇ ਪਏ।
ਸਵਾਲ ਮੈਂ ਗੱਲ ਕੀਤੀ ਸੀ ਕਿ ਕਾਨੂੰਨ ਕਦੋਂ ਤੱਕ ਬਣੂਗਾ, ਕਹਿੰਦੇ ਜੇ ਕਮੇਟੀ ਦੇ 6 ਮਹੀਨੇ ਹੋ ਗਏ ਆ, ਅਜੇ ਬੁੱਧੀਜੀਵੀਆਂ ਦੀਆਂ ਮੀਟਿੰਗਾਂ ਹੋਣਗੀਆਂ, ਅਜੇ ਟਾਈਮ ਲੱਗ ਸਕਦਾ ਜੀ।
मैं वही बात पूछना चाह रहा हूँ, टाइम किस लिए लग रहा है? जब आपने या तो मना करो या बनाओ। अगर भाई गुरजीत सिंह खालसा को कुछ हो गया तो पूरा पंथ को क्या जवाब दोगे आप कि उसकी मौत के जिम्मेवार सरकार ही है?
ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋ ਰਹੀ ਹੈ, ਵੱਧ ਤੋਂ ਵੱਧ ਮੇਰਾ ਖਿਆਲ 2-3 ਘੰਟਿਆਂ 'ਚ ਕਾਨੂੰਨ ਬਣ ਸਕਦਾ। ਇਹ ਚਾਹੁੰਦੀਆਂ ਹੀ ਨਹੀਂ ਕਾਨੂੰਨ ਬਣੇ, ਤੇ ਜੇ ਕਾਨੂੰਨ ਬਣ ਜਾਏਗਾ ਤੇ ਸਰਕਾਰਾਂ ਨੂੰ ਇੱਕ ਕਹਿ ਲਓ ਕਿ ਮੁੱਦਾ ਨਹੀਂ ਲੱਭਣਾ ਕੱਲ੍ਹ ਨੂੰ ਵੋਟਾਂ ਮੰਗਣ ਦਾ, ਤੇ ਗੁਰੂ ਗ੍ਰੰਥ ਸਾਹਿਬ ਦਾ ਮੁੱਦਾ ਬਣਾ ਕੇ ਇਹ ਵੋਟਾਂ ਮੰਗਦੇ, ਵੋਟਾਂ ਲੈਣੀਆਂ ਸਰਕਾਰਾਂ ਨੇ।
ਵੋਟ ਰਾਜਨੀਤੀ ਹੋ ਰਹੀ ਹੈ।
ਜੀ ਬਿਲਕੁਲ ਸਭ ਪਤਾ ਲੱਗਦਾ ਪਿਆ।
ਅਸੀਂ ਸਰਕਾਰਾਂ ਨੂੰ ਵੀ ਹੁਣ ਇਹ ਚੈਲੰਜ ਕਰਕੇ ਕਹਿੰਦੇ ਆ ਕਿ ਜੇਕਰ ਸਰਕਾਰ ਹੈ ਤੂੰ ਅਜੇ ਵੀ ਨਾ ਜਾਗੀ ਤਾਂ ਯਾਦ ਰੱਖ, ਹੁਣ ਤੱਕ ਦਾ ਜੋ ਸ਼ਾਂਤਮਈ ਇਹ ਮੋਰਚਾ ਚੱਲ ਰਿਹਾ ਸੀ, ਇਹ ਮੋਰਚਾ ਕੋਈ ਹੋਰ ਰੂਪ ਵੀ ਲੈ ਜਾਏਗਾ ਅਤੇ ਤੈਨੂੰ ਫੇਰ ਅਸੀਂ ਇੱਕ ਵਾਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਵਿੱਚ, ਜਿੱਥੇ ਕਿ ਸਿੱਖ ਅਰਦਾਸ ਕਰਦੇ ਤੇ ਕਦੇ ਵਾਪਸ ਨਹੀਂ ਮੁੜਿਆ।
ਅੰਮ੍ਰਿਤਸਰ 'ਚ ਮੌਜੂਦ ਆ ਗੁਰਾਂ ਦੀ ਵਹੀਰ, ਜਿਹੜੀ ਸਮਾਣੇ ਮੋਰਚੇ ਤੋਂ ਚੱਲੀ ਸੀ 1 ਤਰੀਕ ਨੂੰ, ਅੰਮ੍ਰਿਤਸਰ 'ਚ ਐਂਟਰ ਕਰ ਚੁੱਕੀ ਆ। ਬਸ ਥੋੜ੍ਹੀ ਕੁ ਦੇਰ ਤੱਕ ਇਹ ਦਰਬਾਰ ਸਾਹਿਬ ਦੇ ਨੇੜੇ ਪਹੁੰਚੂਗੀ। ਬਿਲਕੁਲ ਉਸੇ ਹੀ ਬਾਜ਼ਾਰ ਦੇ ਵਿੱਚ ਆ ਗੁਰਾਂ ਦੀ ਵਹੀਰ ਜਿਹੜੀ ਸੀ ਇਹ ਪਹੁੰਚ ਚੁੱਕੀ ਆ। ਪੰਜ ਪਿਆਰੇ ਸਾਹਿਬਾਨ ਦੀ ਗੱਡੀ ਤੁਸੀਂ ਵੇਖ ਰਹੇ ਹੋ, ਪਿੱਛੇ ਪੰਜ ਨਿਸ਼ਾਨਚੀ ਸਾਹਿਬਾਨ, ਪੰਜ ਪਿਆਰੇ ਸਾਹਿਬਾਨ, ਨਾਲ ਨਿਸ਼ਾਨਚੀ ਸਾਹਿਬਾਨ ਤੇ ਗੁਰੂ ਸਾਹਿਬ ਦਾ ਪਾਵਨ ਸਰੂਪ, ਉਹ ਸਜਾਈ ਹੋਈ ਪਾਲਕੀ ਤੇ ਪੰਜ ਪਿਆਰੇ ਸਾਹਿਬਾਨ ਗੁਰੂ ਸਾਹਿਬ ਦੀ ਅਗਵਾਈ ਦੇ ਵਿੱਚ ਇਹ ਨਿਕਲਿਆ ਹੋਇਆ ਕਾਫਲਾ ਸੀ। 1 ਤੋਂ 15 ਤਰੀਕ ਦਾ ਪ੍ਰੋਗਰਾਮ ਲਿਖਿਆ ਗਿਆ ਸੀ ਤੇ ਅੱਜ 15 ਤਰੀਕ ਆ। ਥੋੜ੍ਹੀ ਦੇਰ ਪਹਿਲਾਂ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਇੱਥੇ ਪਹੁੰਚੇ ਸੀ, ਹੁਣ ਗੁਰਾਂ ਦੀ ਵਹੀਰ ਇੱਥੇ ਪਹੁੰਚ ਰਹੀ ਹੈ। ਤਲਬ ਕੀਤਾ ਗਿਆ ਸੀ ਸੀਐਮ ਮਾਨ ਨੂੰ, ਸੀਐਮ ਮਾਨ ਇਸ ਟਾਈਮ ਜਾ ਚੁੱਕੇ ਆ। ਹੁਣ ਗੁਰੂ ਸਾਹਿਬ ਦਾ ਪਾਵਨ ਸਰੂਪ ਦੇ ਦਰਸ਼ਨ ਤੁਸੀਂ ਕਰ ਰਹੇ ਹੋ ਇਸ ਟਾਈਮ ਦੇ ਉੱਤੇ, ਪਾਵਨ ਸਰੂਪ ਗੁਰੂ ਸਾਹਿਬ ਦਾ ਤੇ ਨਾਲ ਜਿਹੜੇ ਮੋਰਚੇ ਦੇ ਆਗੂ ਸਾਹਿਬਾਨ ਆ, ਤੁਸੀਂ ਉਹ ਤਸਵੀਰਾਂ ਵੀ ਦਿਖਾ ਦਿੰਦੇ ਆ। ਰਾਮ ਸਿੰਘ ਰਾਣਾ ਜੀ ਆ, ਖਾਸ ਕਰਕੇ ਹਰਿਆਣਾ ਕਮੇਟੀ ਦੇ ਪ੍ਰਧਾਨ ਸਾਹਿਬ ਅੱਜ ਫਿਰ ਦੁਬਾਰਾ ਪਹੁੰਚੇ ਹੋਏ ਆ। ਵੀਰ ਸੰਦੀਪ ਸਿੰਘ ਸੰਨੀ ਦੇ ਭਰਾਤਾ ਮਨਦੀਪ ਸਿੰਘ ਵੀ ਨਾਲ। ਆਪਾਂ ਕੋਸ਼ਿਸ਼ ਕਰਾਂਗੇ ਸਾਰਿਆਂ ਨਾਲ ਗੱਲਬਾਤ ਕਰਨ ਦੀ। ਝਿੰਡਾ ਸਾਹਿਬ, ਜਗਦੀਸ਼ ਸਿੰਘ ਝਿੰਡਾ, ਹਰਿਆਣਾ ਕਮੇਟੀ ਦੇ ਪ੍ਰਧਾਨ ਸਾਹਿਬ ਆ ਜਿਹੜੇ, ਉਹ ਵੀ ਪਹੁੰਚੇ ਆ। ਇਸ ਨਾਲ ਸਿੱਖ ਸੰਗਤ ਆ ਇਸ ਟਾਈਮ ਤੇ ਤੁਸੀਂ ਤਸਵੀਰ ਵੇਖ ਸਕਦੇ ਹੋ ਕਿ ਇਹ ਸਿੱਖ ਸੰਗਤ ਆ ਨਾਲ ਗੁਰੂ ਸਾਹਿਬ ਦਾ ਪਾਵਨ ਸਰੂਪ ਲੈ ਕੇ 1 ਤਰੀਕ ਨੂੰ ਚੱਲਿਆ ਹੋਇਆ ਕਾਫਲਾ ਥੋੜ੍ਹੀ ਕੁ ਦੇਰ ਤੱਕ ਦਰਬਾਰ ਸਾਹਿਬ ਪਹੁੰਚੂਗਾ। ਇਹ ਤਸਵੀਰਾਂ ਵਾ ਦਰਬਾਰ ਸਾਹਿਬ ਦੇ ਬਿਲਕੁਲ ਨੇੜੇ ਦੀਆਂ, ਜਿਹਦੇ ਵਿੱਚ ਹਰਿਆਣਾ ਕਮੇਟੀ ਦਾ ਇੱਕ ਵੱਡਮੁੱਲਾ ਯੋਗਦਾਨ ਆ। ਰਾਮ ਸਿੰਘ ਰਾਣਾ ਜਿਹੜੇ ਸਮਾਜ ਸੇਵਕ ਆ, ਉਹਨਾਂ ਦਾ ਇੱਕ ਵੱਡਾ ਯੋਗਦਾਨ ਕਹਿ ਸਕਦੇ ਆ। ਗੁਰਪ੍ਰੀਤ ਸਿੰਘ ਇਸ ਮੋਰਚੇ ਦੇ ਕੋਆਰਡੀਨੇਟਰ ਆ, ਉਹ ਵੀਰ ਵੀ ਨਾਲ ਆ। ਮਨਦੀਪ ਸਿੰਘ, ਸੰਦੀਪ ਸਿੰਘ ਸੰਨੀ ਦੇ ਭਰਾਤਾ। ਆਪਾਂ ਸਾਰਿਆਂ ਨਾਲ ਗੱਲਬਾਤ ਕਰਾਂਗੇ ਕਿਉਂਕਿ ਇਹ ਮਾਰਚ ਚੱਲਿਆ ਹੋਇਆ 15 ਦਿਨ ਹੋ ਗਏ ਆ। 15 ਦਿਨ ਤੋਂ ਬਾਅਦ ਵਿੱਚ ਅੱਜ ਇਸ ਲੋਕੇਸ਼ਨ ਤੇ ਪਹੁੰਚ ਚੁੱਕਾ ਵਾ ਇਸ ਟਾਈਮ ਦੇ ਉੱਤੇ। ਵੀਰ ਮਨਦੀਪ ਸਿੰਘ ਸਾਡੇ ਨਾਲ ਆ, ਰਾਮ ਸਿੰਘ ਰਾਣਾ ਜੀ ਨਾਲ ਆ। ਪਹਿਲਾਂ ਗੁਰਫਤਿਹ ਸਾਂਝ ਕਰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
15ਵੇਂ ਦਿਨ ਤੁਸੀਂ ਇੱਥੇ ਪਹੁੰਚ ਚੁੱਕੇ ਹੋ, ਕੀ ਸੁਨੇਹਾ ਲੈ ਕੇ ਆਏ ਹੋ, ਇੱਕ ਵਾਰੀ ਥੋੜ੍ਹਾ ਦੱਸ ਦਿਓ।
ਦੇਖੋ, ਅਸੀਂ ਤੇ ਗੁਰੂ ਸਾਹਿਬ ਦੀ ਅਗਵਾਈ ਤੇ ਚੱਲਦੇ ਪਏ ਹਾਂ। ਅਸੀਂ ਸੰਗਤਾਂ ਨੂੰ ਇੱਕੋ ਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਸਾਡਾ ਵੀਰ ਗੁਰਜੀਤ ਸਿੰਘ ਫੌਜੀ ਉਹ ਟਾਵਰ ਚੜ੍ਹ ਕੇ ਬੈਠਾ ਹੈ ਤੇ ਉਹਦੇ ਮਤਲਬ ਕਹਿ ਲਓ ਕਿ ਸੁੱਤੀਆਂ ਸਰਕਾਰਾਂ ਨੂੰ ਜਗਾਉਣ ਵਾਸਤੇ ਨਿਕਲੇ ਆ, ਜਿਹੜੀਆਂ ਕਿ ਸਰਕਾਰਾਂ ਸੁੱਤੀਆਂ ਪਈਆਂ ਹਜੇ ਤੱਕ ਜਾਗੀਆਂ ਨਹੀਂ ਹੈ। ਪਰ ਕਿਤੇ ਨਾ ਕਿਤੇ ਕਹਿ ਲਓ ਕਿ ਗੁਰੂ ਗ੍ਰੰਥ ਸਾਹਿਬ ਦੀ ਇੰਨੀ ਬੇਅਦਬੀ ਹੋ ਰਹੀ ਹੈ, ਕਿਸੇ ਨੂੰ ਵੀ ਕਹਿ ਲਓ ਕਿ ਦਰਦ ਨਹੀਂ ਹੋ ਰਿਹਾ, ਨਾ ਕਿਸੇ ਜਥੇਬੰਦੀ ਨੂੰ ਹੋ ਰਿਹਾ, ਨਾ ਕੀਰਤਨੀਆਂ ਨੂੰ, ਢਾਡੀਆਂ ਨੂੰ, ਨਾ ਸਾਡੀਆਂ ਸੰਪਰਦਾਵਾਂ ਨੂੰ। ਕਿਤੇ ਨਾ ਕਿਤੇ ਇਹਨਾਂ ਤੇ ਵੀ ਸਾਡਾ ਬਹੁਤ ਵੱਡਾ ਰੋਸ ਹੈ। ਸਰਕਾਰਾਂ ਤਾਂ ਚਲੋ ਹੈ ਹੀ ਹੈ ਵਾ, ਪਰ ਇਹਨਾਂ ਤੇ ਵੀ ਸਾਡਾ ਰੋਸ ਹੈ। ਕਮ ਸੇ ਕਮ ਇਹਨਾਂ ਨੂੰ ਤਾਂ ਨਾਲ ਸਾਡੇ ਚੱਲਣਾ ਚਾਹੀਦਾ ਸੀ, ਕਿਉਂਕਿ ਗੁਰਜੀਤ ਸਿੰਘ ਆਪਣੇ ਨਿੱਜੀ ਕਾਰਜਾਂ ਵਾਸਤੇ ਨਹੀਂ ਬੈਠਾ, ਉਹ ਹੋ ਰਹੀ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੈ, ਉਹਦੇ ਮੁਤੱਲਕ ਬੈਠਾ ਵਾ। ਪਰ ਸਾਨੂੰ ਸਾਰਿਆਂ ਨੂੰ ਉਹਦਾ ਸਾਥ ਦੇਣਾ ਬਹੁਤ ਜ਼ਰੂਰੀ ਚਾਹੀਦਾ ਵੀ ਹੈ।
ਕਿਵੇਂ ਦਾ ਰਿਹਾ 15 ਕੁ ਦਿਨ ਦਾ ਸਫ਼ਰ ਤੁਹਾਡਾ? ਸੰਗਤ ਨੂੰ ਜਗਾਇਆ ਤੁਸੀਂ, ਘਰ ਘਰ 'ਚ ਹੋਕਾ ਦੇਣ ਵਾਲੀ ਗੱਲ ਸੀ।
ਬਿਲਕੁਲ ਜੀ ਬਿਲਕੁਲ, ਹਰ ਕਿਸੇ ਨੂੰ ਮੈਸੇਜ ਦਿੱਤਾ ਸੀ, ਮੀਡੀਆ ਥਰੂ ਵੀ ਦਿੱਤਾ ਸੀ, ਬੇਨਤੀਆਂ ਵੀ ਸਾਰੀਆਂ ਜਥੇਬੰਦੀਆਂ ਨੂੰ ਕੀਤੀਆਂ ਸੀ, ਪਰ ਅੱਜ ਇਹ ਨਹੀਂ ਸਮਝ ਆਈ ਕਿ ਸਾਡੀਆਂ ਜਥੇਬੰਦੀਆਂ ਕਿਉਂ ਨਹੀਂ ਅੱਗੇ ਲੱਗੀਆਂ। ਬਾਕੀ ਸੰਗਤਾਂ ਦਾ ਪਿਆਰ ਬਹੁਤ ਜ਼ਿਆਦਾ, ਸੰਗਤਾਂ ਨਾਲ ਸਾਡਾ ਕੋਈ ਰੋਸ ਨਹੀਂ ਹੈ, ਨਾ ਕਦੀ ਹੋਏਗਾ, ਪਰ ਸਾਡੇ ਜਿਹੜੇ ਕੌਮ ਦੇ ਆਗੂ ਆ ਉਹ ਪਤਾ ਨਹੀਂ ਕਿਉਂ ਨਹੀਂ ਜਾਗਦੇ ਪਏ, ਉਹ ਕਿਉਂ ਨਹੀਂ ਅੱਗੇ ਲੱਗਦੇ ਪਏ। ਕਿਉਂਕਿ ਦੇਖੋ, ਜੇ ਸਾਡੇ ਆਗੂ ਜਾਗ ਜਾਣ ਤੇ ਸਾਨੂੰ ਐਵੇਂ ਲੱਗਦਾ ਪਿਆ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋ ਰਹੀ ਹੈ, ਵੱਧ ਤੋਂ ਵੱਧ ਮੇਰਾ ਖਿਆਲ 2-3 ਘੰਟਿਆਂ 'ਚ ਕਾਨੂੰਨ ਬਣ ਸਕਦਾ। ਪਰ ਸਾਡੀਆਂ ਕਹਿ ਲਓ ਕਿ ਜਥੇਬੰਦੀਆਂ ਕਹਿ ਲਓ, ਇਹ ਚਾਹੁੰਦੀਆਂ ਹੀ ਨਹੀਂ ਕਾਨੂੰਨ ਬਣੇ। ਤੇ ਜੇ ਕਾਨੂੰਨ ਬਣ ਜਾਏਗਾ ਤੇ ਸਰਕਾਰਾਂ ਨੂੰ ਇੱਕ ਕਹਿ ਲਓ ਕਿ ਮੁੱਦਾ ਨਹੀਂ ਲੱਭਣਾ ਕੱਲ੍ਹ ਨੂੰ ਵੋਟਾਂ ਮੰਗਣ ਦਾ, ਤੇ ਗੁਰੂ ਗ੍ਰੰਥ ਸਾਹਿਬ ਦਾ ਮੁੱਦਾ ਬਣਾ ਕੇ ਇਹ ਵੋਟਾਂ ਮੰਗਦੇ, ਵੋਟਾਂ ਲੈਣੀਆਂ ਸਰਕਾਰਾਂ ਨੇ।
ਵੋਟ ਰਾਜਨੀਤੀ ਹੋ ਰਹੀ ਹੈ।
ਬਿਲਕੁਲ ਜੀ ਬਿਲਕੁਲ, ਸਭ ਪਤਾ ਲੱਗਦਾ ਪਿਆ। ਪਰ ਹੁਣ ਦੇਖੋ, ਕੱਲ੍ਹ ਮਾਘੀ ਦੀ ਉੱਥੇ ਕਾਨਫਰੰਸ ਲੱਗੀ ਸੀ, ਸਾਰਿਆਂ ਨੇ ਆਪਣੇ ਆਪਣੇ ਮਤਲਬ ਕਿ ਪੰਡਾਲ ਲਾਏ ਸੀ, ਪਰ ਇੱਕੋ ਪੰਡਾਲ ਦੇ ਵਿੱਚ ਮਤਲਬ ਸ਼ਹੀਦਾਂ ਸਿੰਘਾਂ ਦੀਆਂ, ਯੋਧਿਆਂ ਦੀਆਂ ਫੋਟੋਆਂ ਲੱਗੀਆਂ ਸੀ, ਉਹ ਅਕਾਲੀ ਦਲ ਵਾਰਸ ਦੇ ਵਿੱਚ ਲੱਗੀਆਂ ਸੀ, ਹਨਾ, ਬਾਕੀ ਕਿਸੇ ਦੇ ਨਹੀਂ ਲੱਗੀਆਂ ਸੀ। ਬਾਕੀ ਸਟੇਜ ਤੋਂ ਜੇ ਗੱਲ ਕੀਤੀ ਹੈ ਖਾਲਸਾ ਰਾਜ ਦੀ, ਉਹ ਸਿਰਫ ਅਕਾਲੀ ਦਲ ਵਾਲਿਆਂ ਨੇ, ਵਾਰਸ ਵਾਲਿਆਂ ਨੇ ਗੱਲ ਕੀਤੀ ਹੈ, ਵਾਰਸ ਪੰਜਾਬ ਵਾਲਿਆਂ ਨੇ ਕੀਤੀ, ਹੋਰ ਕਿਸੇ ਨੇ ਖਾਲਸੇ ਰਾਜ ਦੀ ਗੱਲ ਨਹੀਂ ਕੀਤੀ। ਬੰਦੀ ਸਿੰਘਾਂ ਦੀ ਵੀ ਗੱਲ ਉਹ ਸਟੇਜ ਤੋਂ ਹੋਈ ਹੈ, ਬੇਅਦਬੀ ਦੀ ਗੱਲ ਵੀ ਉਹ ਸਟੇਜ ਤੋਂ ਹੋਈ ਹੈ। ਪਰ ਪਤਾ ਨਹੀਂ ਕਿਉਂ ਸਾਡੀਆਂ ਸਰਕਾਰਾਂ ਕਹਿ ਲਓ ਕਿ ਕੱਲ੍ਹ ਮਾਘੀ ਦਾ ਕਾਨਫਰੰਸ ਸੀ, 40 ਮੁਕਤਿਆਂ ਦੀ ਧਰਤੀ ਸੀ, ਇੰਨੀ ਪਵਿੱਤਰ ਧਰਤੀ ਸੀ, ਪਰ ਫਿਰ ਵੀ ਮੈਂ ਕਹਿੰਦਾ ਪਹਿਲੀਆਂ ਸਰਕਾਰਾਂ ਆਪਣੀਆਂ ਨਿੱਘ ਮਾਣ ਵੀ ਚੁੱਕੀਆਂ, ਸਾਡੇ ਬੰਦੀ ਸਿੰਘ ਵੀ ਨਹੀਂ ਰਿਹਾ ਹੋਏ ਹਜੇ ਤੱਕ, ਤੇ ਨਾ ਬੇਅਦਬੀਆਂ ਉੱਤੇ ਕੋਈ ਸਖਤ ਕਾਨੂੰਨ ਬਣਿਆ। ਇਹ ਕਿਤੇ ਨਾ ਕਿਤੇ ਬੜੀ ਦੁਖਦਾਈ ਗੱਲ ਹੈ ਜੀ, ਸਰਕਾਰਾਂ ਪਤਾ ਨਹੀਂ ਕਿਉਂ ਨਹੀਂ ਜਾਗਦੀਆਂ ਪਈਆਂ।
ਰਾਮ ਸਿੰਘ ਰਾਣਾ ਜੀ ਸਾਡੇ ਨਾਲ ਆ। ਰਾਣਾ ਜੀ ਪਹਿਲੇ ਦਿਨ ਤੋਂ ਨਾਲ ਚੱਲੇ ਹੋਏ ਤੇ ਇਸ ਮੋਰਚੇ ਨੂੰ ਇੱਕ ਵੱਡਾ ਸਮਰਥਨ ਵੀ ਕਹਿ ਸਕਦੇ ਹਾਂ। ਰਾਣਾ ਜੀ, ਗੁਰਫਤਿਹ ਸਾਂਝ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਧ ਸੰਗਤ ਜੀ।
ਰਾਣਾ ਜੀ, ਕੀ ਕਹਿਣਾ ਚਾਹੁੰਦੇ ਹੋ? 15 ਦਿਨ ਦੇ ਵਿੱਚ ਪਿੰਡ ਪਿੰਡ, ਸ਼ਹਿਰ ਸ਼ਹਿਰ ਹੋਕਾ ਦੇ ਕੇ ਤੁਸੀਂ ਅੱਜ ਦਰਬਾਰ ਸਾਹਿਬ ਨਤਮਸਤਕ ਹੋਣ ਆਏ ਹੋ।
मेरे वीर, सबसे पहले तो एक ही मैसेज है, जो गुरु ग्रंथ साहब जी की बेअदबी बार बार पंजाब में चल रही है, जिसके लिए हमारा भाई गुरजीत सिंह खालसा पिछले 15 महीने 5 दिन हो गए हैं, 4 दिन, तो उनकी तपस्या को बूर लगे और परमपिता परमात्मा से अरदास है कि जल्द से जल्द कानून बने। आज मान साहब ने बोला भी अभी कानून हम बना रहे हैं, लेकिन टाइम और डेट जब तक वो निश्चित नहीं करेंगे, अगर उससे पहले हमारे भाई गुरजीत सिंह खालसा को कुछ हो जाता है तो बड़ा कलंक होगा सरकारों के ऊपर।
ਰਾਣਾ ਜੀ, ਮੈਂ ਪੁੱਛਿਆ ਸੀ ਸਵਾਲ, ਮੈਂ ਗੱਲ ਕੀਤੀ ਸੀ ਕਿ ਕਾਨੂੰਨ ਕਦੋਂ ਤੱਕ ਬਣੂਗਾ, ਕਹਿੰਦੇ ਜੇ ਕਮੇਟੀ ਦੇ 6 ਮਹੀਨੇ ਹੋ ਗਏ ਆ, ਅਜੇ ਬੁੱਧੀਜੀਵੀਆਂ ਦੀਆਂ ਮੀਟਿੰਗਾਂ ਹੋਣਗੀਆਂ, ਅਜੇ ਟਾਈਮ ਲੱਗ ਸਕਦਾ ਜੀ ਵੀ ਲੱਗ।
मैं वही बात पूछना चाह रहा हूँ, टाइम किस लिए लग रहा है जब आपने या तो मना करो या बनाओ। अगर भाई गुरजीत सिंह खालसा को कुछ हो गया तो पूरा पंथ को क्या जवाब दोगे आप कि उसकी मौत के जिम्मेवार सरकार ही है? अगर कानून नहीं बना रही सरकार तो इसका मतलब है कि वो राजनीति खेलना चाहिए। तो मैं सभी मतलब जितने पंथ के जितने मेरे ज्ञाता दाता संत महाजन है, जितने जत्थेदार हैं, मैं सबसे अपील करूंगा भाई गुरजीत सिंह खालसा का साथ दे। वो अपने लिए नहीं बैठा, वो बैठा गुरु ग्रंथ साहब के लिए बैठा है। हम 15 दिन में मैं अकेला या गुरजीत सिंह खालसा या मनदीप कुछ नहीं कर सकता जब तक पूरा पंथ साथ नहीं आएगा। आज ये चेतना जगाने के लिए हम 15 दिन पैदल चल के यहाँ दरबार साहब पहुँचे हैं। तो हमारा मकसद क्या है? हमारा मकसद है जो गुरु साहब की बेअदबी होती है वो बेअदबी रुके, जितना जल्दी हो सके कानून बने और बेअदबियों पे रोक लगे। जब तक मान सरकार कानून बनाएगी तब तक तो ना जाने कितनी और बेअदबी हो लेगी। तो इसका मतलब क्या है, ये लेट क्यों है? तो मैं सरकारों से यही अपील है कि जितना जल्दी हो सके कानून बनाए।
ਧੰਨਵਾਦ ਜੀ। ਨਿਹੰਗ ਸਿੰਘ ਫੌਜਾਂ ਵੀ ਸਾਡੇ ਨਾਲ ਆ। ਹਾਂਜੀ ਹਾਂਜੀ,
ਇੱਕ ਚੀਜ਼ ਤੁਹਾਨੂੰ ਮੈਂ ਐਡ ਕਰ ਦੇਵਾਂ, ਰਾਮ ਸਿੰਘ ਰਾਣਾ ਜੀ ਦੇ ਪਿਤਾ ਜੀ ਵੀ ਨਾਲ ਚੱਲਦੇ ਪਏ ਜੋ, ਦੇਖੋ ਪੈਦਲ ਚੱਲਦੇ ਪਏ ਨਾਲ, ਮਤਲਬ ਦੇਖਣ ਵਾਲੀ ਚੀਜ਼ ਹੈ ਜੀ ਇੱਕ। ਮਤਲਬ ਕਿ ਸਾਡੀਆਂ ਜਥੇਬੰਦੀਆਂ ਸੁੱਤੀਆਂ ਪਈਆਂ, ਪਰ ਇਹਨਾਂ ਨਾਲ ਵੇਖ ਕੇ ਵੇਖੋ ਸਹੀ ਕਿ ਇਹ ਵੀ ਨਾਲ ਚੱਲਦੇ ਪਏ, ਫਰਜ਼ ਬਣਦਾ ਸੀ ਉਹਨਾਂ ਦਾ ਉੱਠ ਕੇ।
ਦੇਖਿਆ ਸੀ ਪਹਿਲੇ ਦਿਨ ਦਾ ਪਰਿਵਾਰ ਵੀ ਪਹੁੰਚਿਆ ਸੀ, ਸਾਰਾ ਸਾਰਾ ਪਰਿਵਾਰ ਪਹੁੰਚਿਆ ਸੀ।
ਬਿਲਕੁਲ ਜੀ ਬਿਲਕੁਲ, ਮੈਂ ਉਦੋਂ ਦਾ ਨੋਟਿਸ ਕਰਦਾ ਪਿਆ, ਇਹਨਾਂ ਦੇ ਪਿਤਾ ਜੀ ਗੱਡੀ 'ਚ ਵੀ ਨਹੀਂ ਬਹਿੰਦੇ। ਰਾਮ ਸਿੰਘ ਜੀ ਰਾਣਾ ਜੀ ਕਿਸੇ ਨੂੰ ਥੱਕ ਜਾਂਦੇ ਨਾ ਤੇ ਗੱਡੀ 'ਚ ਬਹਿ ਜਾਂਦੇ ਪਾਲਕੀ ਸਾਹਿਬ ਦੇ, ਉਹ ਪੈਦਲ ਚੱਲਦੇ ਪਏ। ਵੇਖਣ ਵਾਲੀ ਗੱਲ ਜੇ ਇਹਨਾਂ ਤੋਂ ਮੈਂ ਕਹਿੰਦਾ ਬਹੁਤ ਜ਼ਿਆਦਾ ਇੱਕ ਸਰੀਰ ਵੀ ਕਹਿ ਲਓ ਕਿ ਸਰੀਰ ਸੁੱਖੋਂ ਵੀ ਬਹੁਤ ਵਧੀਆ ਸੋਲਿਡ ਨੇ, ਜਿਹੜਾ ਸਾਡੇ ਨਾਲੋਂ ਨੌਜਵਾਨਾਂ ਨਾਲੋਂ ਜ਼ਿਆਦਾ ਵੱਧ ਮੈਂ ਵੇਖਿਆ ਉਹ ਤੁਰਦੇ ਪਏ ਨੇ।
ਸਮਰਪਣ ਭਾਵਨਾ ਨਾ। ਮੇਰੇ ਨਾਲ ਬਾਬਾ ਜੀ ਨਾਲ ਆ, ਬਾਬਾ ਜੀ ਗੁਰਦੇਵ ਸਿੰਘ ਜੀ। ਆਜੋ ਭਾਈ ਸਾਹਿਬ, ਮੈਂ ਗੱਲਬਾਤ ਕਰੂੰਗਾ ਤੁਹਾਡੇ ਨਾਲ ਵੀ ਕਿਉਂਕਿ ਸਮਾਜ ਸੇਵਕ ਆ ਵੀਰ। ਪਹਿਲਾਂ ਮੈਂ ਬਾਬਾ ਜੀ ਨਾਲ ਗੱਲਬਾਤ, ਗੁਰਫਤਿਹ ਸਾਂਝ ਕਰਦੇ ਬਾਬਾ ਗੁਰਦੇਵ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, 15 ਦਿਨ ਦੀ ਇਹ ਯਾਤਰਾ ਸੀ, ਅੱਜ 15ਵੇਂ ਦਿਨ ਤੁਸੀਂ ਇੱਥੇ ਪਹੁੰਚੇ ਹੋ। ਸਿੱਖ ਸੰਗਤ ਨੂੰ ਸੁਨੇਹਾ ਦੇਣਾ ਪਿਆ ਕਿ ਗੁਰਜੀਤ ਸਿੰਘ ਵੀ ਟਾਵਰ ਤੇ ਬੈਠਾ ਹੋਇਆ।
ਇਸ ਤਰ੍ਹਾਂ ਕਿ ਜਿਹੜੇ ਗੁਰਜੀਤ ਸਿੰਘ ਨੇ, ਉਹਨਾਂ ਦੀ ਬਹੁਤ ਵੱਡੀ ਸੇਵਾ ਇੱਕ, ਜਿਹੜੇ 400 ਫੁੱਟ ਟਾਵਰ ਦੇ ਉੱਤੇ ਬੈਠੇ ਨੇ। ਅੱਜ ਤੁਸੀਂ ਦੇਖਦੇ ਹੋ ਕਿ ਜਿਹੜਾ ਸਾਡਾ ਤਾਪਮਾਨ ਹੈ ਬਿਲਕੁਲ 0 ਡਿਗਰੀ ਹੋ ਗਿਆ, ਤੇ ਜਿਹੜਾ 400 ਫੁੱਟ ਦੇ ਉੱਤੇ ਬੈਠਾ ਹੋਇਆ ਉਹਦੀ ਸਿਹਤ ਦਾ ਖਿਆਲ ਰੱਖਣ ਦੀ ਸਾਨੂੰ ਜ਼ਰੂਰੀ ਹੈ। ਕਿਸੇ ਨੇ ਕੋਈ ਖਿਆਲ ਨਹੀਂ ਕੀਤਾ। ਮੈਂ ਸਰਕਾਰਾਂ ਨੂੰ ਬੇਨਤੀ ਕਰਾਂਗਾ ਕਿ ਉਹਦਾ ਸਿਹਤ ਦਾ ਜ਼ਰੂਰੀ ਖਿਆਲ ਕੀਤਾ ਜਾਵੇ। ਜਿੰਨੀਆਂ ਵੀ ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ ਨੇ ਜਾਂ ਸਾਧੂ ਸੰਤ ਨੇ ਜਾਂ ਸ਼੍ਰੋਮਣੀ ਕਮੇਟੀ ਹੈ ਜਾਂ ਤਖਤਾਂ ਦੇ ਜਥੇਦਾਰ ਨੇ, ਉਹਨਾਂ ਸਾਰਿਆਂ ਦੇ ਚਰਨਾਂ ਵਿੱਚ ਦਾਸ ਬੇਨਤੀ ਕਰਦਾ ਕਿ ਛੇਤੀ ਤੋਂ ਛੇਤੀ ਉਹਦੀ ਸਿਹਤ ਦਾ ਜਿਹੜਾ ਖਿਆਲ ਕੀਤਾ ਜਾਵੇ, ਤਾਂ ਕਿ ਜਿਹੜਾ ਕਾਨੂੰਨ ਹੈ ਉਹ ਕਾਨੂੰਨ ਸਾਰਿਆਂ ਵਾਸਤੇ ਉਹ ਇੱਕ ਭਲੇ ਦੀ ਗੱਲ ਕਰ ਰਿਹਾ ਕਿ ਜਿਹੜਾ ਕੋਈ ਇਸ ਤਰ੍ਹਾਂ ਦਾ ਜ਼ੁਲਮ ਨਾ ਕਰ ਸਕੇ ਗਾਂਹ ਵਾਸਤੇ। ਗੁਰੂ ਗ੍ਰੰਥ ਸਾਹਿਬ ਜਿਹੜੇ ਨੇ ਉਹ ਸਭ ਦੇ ਸਾਂਝੇ ਨੇ। ਜਦੋਂ ਮਹਾਰਾਜ ਸੱਚੇ ਪਾਤਸ਼ਾਹ ਨੰਦੇੜ ਦੀ ਧਰਤੀ ਤੋਂ ਪੰਜ ਪੈਸੇ ਰੱਖ ਕੇ, ਨਾਰੀਅਲ ਰੱਖ ਕੇ, ਪੰਜ ਪਰਿਕਰਮਾ ਕਰਕੇ ਸਾਨੂੰ ਹੁਕਮ ਲਾਤਾ, ਸਭ ਸਿੱਖਾਂ ਨੂੰ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਆਪਾਂ ਇਹਨਾਂ ਨੂੰ ਪ੍ਰਗਟ ਦੇਹ ਮੰਨਣਾ ਭਾਈ, ਕਾਨੂੰਨ ਜਿਹੜਾ ਬਣਨਾ ਚਾਹੀਦਾ ਤਾਂ ਕਿ ਕੋਈ ਜਿਹੜੀ ਬੇਅਦਬੀ ਨਾ ਕਰ ਸਕੇ। ਸੋ ਇੰਨੀਆਂ ਕੁ ਬੇਨਤੀ ਹੈ ਦਾਸ ਵੱਲੋਂ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ। ਧਰਮੀ ਫੌਜੀ ਵੀ ਸਾਡੇ ਨਾਲ, ਆਪਾਂ ਗੱਲਬਾਤ ਕਰਾਂਗੇ। ਪਹਿਲਾਂ ਭਾਈ ਸਾਹਿਬ ਸਮਾਜ ਸੇਵੀ ਵੀ ਆ ਵੀਰ, ਗੁਰਫਤਿਹ ਸਾਂਝ ਕਰਦੇ ਆ ਜੀ। ਵਾਹਿਗੁਰੂ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਸ਼ੁਭਨਾਮਾ ਵੀਰ ਜੀ ਤੁਹਾਡਾ?
ਦਾਸ ਸੁਖਰਾਜ ਸਿੰਘ ਸੋਹਲ, ਬਤੌਰ ਮੁੱਖ ਸੇਵਾਦਾਰ ਸਰਬੱਤ ਦਾ ਭਲਾ ਸੰਸਥਾ ਪੰਜਾਬ ਤੋਂ ਜੀ।
ਕਿਵੇਂ ਵੇਖ ਰਹੇ ਹੋ ਮਾਰਚ ਅੱਜ ਅੰਮ੍ਰਿਤਸਰ ਪਹੁੰਚਿਆ ਵਾ, 15 ਦਿਨ ਦਾ ਇੱਕ ਲੰਬਾ ਕਾਫਲਾ ਸੀ, ਲੋਕਾਂ ਨੂੰ ਜਗਾਉਣਾ ਪੈ ਗਿਆ। 400 ਫੁੱਟ ਟਾਵਰ ਤੇ ਬੈਠਾ ਹੋਇਆ ਗੁਰਜੀਤ ਸਿੰਘ ਨਹੀਂ ਦਿਸਿਆ, ਘਰ ਘਰ ਜਾ ਕੇ ਹੋਕਾ ਦੇਣਾ ਪਿਆ, ਸ਼ਹਿਰਾਂ ਦੇ ਵਿੱਚ ਹੋਕਾ ਦੇਣਾ ਪਿਆ ਕਿ ਨਾਲ ਆਓ, ਕਾਫਲੇ ਦਾ ਹਿੱਸਾ ਬਣੋ।
ਮੈਂ ਮਰਾਂ ਪੰਥ ਜੀਵੇ ਪਹਿਰਾ ਦਿੰਦੇ ਹੋਏ ਭਾਈ ਗੁਰਜੀਤ ਸਿੰਘ ਖਾਲਸਾ, ਜੋ ਪਿਛਲੇ 15-16 ਮਹੀਨਿਆਂ ਤੋਂ ਕਰੀਬ 500 ਫੁੱਟ ਟਾਵਰ ਤੇ ਬੈਠੇ ਆ, ਜੋ ਵੀ ਇਹ ਦਿਨ ਚੱਲ ਰਹੇ ਆ ਸਿਆਲ ਦੇ ਜਾਂ ਗਰਮੀਆਂ ਦੇ, ਸੋ ਆਪਣੇ ਆਪ ਨੂੰ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ, ਸਾਰੇ ਧਰਮਾਂ ਨੂੰ ਸਮਰਪਿਤ, ਉਹਨਾਂ ਨੇ ਇੱਕ ਆਵਾਜ਼ ਉਠਾਈ ਆ ਕਿ ਜੋ ਸਾਡੇ ਸਾਰੇ ਧਰਮਾਂ 'ਚ ਕਿਤੇ ਵੀ ਬੇਅਦਬੀ ਹੁੰਦੀ ਆ, ਉਹਨਾਂ ਵਾਸਤੇ ਕਾਨੂੰਨ ਜਿਹੜੇ ਉਹ ਸਖਤ ਬਣਾਏ ਜਾਣ। 302, 307 ਧਾਰਾ ਲਾ ਕੇ ਉਹਨਾਂ ਦੋਸ਼ੀਆਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਸੋ ਉਹਦੇ ਸਬੰਧ ਦੇ ਵਿੱਚ ਸਰਕਾਰ ਜਿਹੜੀ ਉਹ ਪੂਰੀ ਤਰ੍ਹਾਂ ਜਿਹੜੀ ਕਲੀਅਰ ਨਹੀਂ ਆ, ਸੀਰੀਅਸ ਨਹੀਂ ਆ। ਸੋ ਉਸੇ ਰੋਸ ਦੇ ਵਜੋਂ ਜਿਹੜੀ ਇਹ ਖਾਲਸਾ ਵਹੀਰ ਆ, ਜਿਨ੍ਹਾਂ ਦਾ ਦਾਸ ਵੱਲੋਂ ਆਪਣੇ ਸਾਥੀਆਂ ਸਮੇਤ ਗੋਲਡਨ ਗੇਟ ਤੇ ਸਵੇਰੇ 12 ਵਜੇ ਆਪਣੇ ਸ੍ਰੀ ਅੰਮ੍ਰਿਤਸਰ ਸਾਹਿਬ ਜਿੰਨੇ ਵੀ ਸਾਥੀ ਨੇ, ਇਹਨਾਂ ਨੂੰ ਜੀਆਂ ਨੂੰ ਆਖਿਆ, ਵਹੀਰ ਨੂੰ ਨਤਮਸਤਕ ਹੋ ਕੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਸਰਕਾਰ ਨੂੰ ਜਗਾਉਣ ਵਾਸਤੇ। ਤੇ ਤੁਹਾਡਾ ਧੰਨਵਾਦ ਕਿ ਜਿਹੜਾ ਤੁਹਾਡਾ ਚੈਨਲ ਅਕਾਲ ਸੋ ਇਹਨਾਂ ਮੁੱਦਿਆਂ ਨੂੰ ਸਰਕਾਰਾਂ ਤੱਕ ਤੇ ਉਹਨਾਂ ਕੰਨਾਂ ਤੱਕ ਲੈ ਕੇ ਜਾ ਰਿਹਾ ਜਿਹੜੇ ਅਜੇ ਤੱਕ ਅਵੇਸਲੇ ਨੇ। ਸੋ ਅਸੀਂ ਤੇ ਇਹੀ ਬੇਨਤੀ ਕਰਦੇ ਹਾਂ ਸਰਕਾਰ ਨੂੰ, ਚਾਹੇ ਉਹ ਸੂਬਾ ਆ ਚਾਹੇ ਉਹ ਸੈਂਟਰ ਦੀ ਆ, ਇਹਨਾਂ ਤੇ ਸਖਤ ਕਾਨੂੰਨ ਬਣਾਏ ਜਾਣ, ਚਾਹੇ ਉਹ ਬਾਈਬਲ ਹੋਵੇ, ਚਾਹੇ ਗੁਰੂ ਗ੍ਰੰਥ ਸਾਹਿਬ ਹੋਵੇ, ਕੋਈ ਵੀ ਧਰਮ ਹੋਵੇ। ਸੋ ਸਾਰਿਆਂ ਦਾ ਅਸੀਂ ਤੇ ਇਹੋ ਬੇਨਤੀ ਕਰਦੇ ਹਾਂ, ਜਿਹੜਾ ਵੀ ਕੋਈ ਬੇਅਦਬੀ ਕਰਦਾ ਆ ਉਹਨਾਂ ਤੇ 307, ਤੇ ਜੇਕਰ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਉਹ ਅਲੋਪ ਕਰ ਦਿੰਦੇ ਆ, ਲੁਕਾ ਲੈਂਦੇ ਆ, ਖਤਮ ਕਰਦੇ ਆ, ਤਾਂ ਉਹਨਾਂ ਦੇ 302। ਸੋ ਇਦਾਂ ਦੇ ਕਾਨੂੰਨ ਬਣਾਏ ਜਾਣ। ਜੇਕਰ ਇਹ ਕਾਨੂੰਨ ਬਣਾਏ ਜਾਣਗੇ, ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਨੂੰ ਬਿਲਕੁਲ ਠੱਲ ਪਊਗੀ, ਖਤਮ ਹੋਊਗੇ। ਤੇ ਇਹੀ ਅਰਦਾਸ ਕਰਦੇ ਆ ਕਿ ਉਹ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ, ਸਾਰੇ ਇੱਕ ਹੋ ਕੇ ਇਹੋ ਜਿਹੇ ਜਿਹੜੇ ਮਸਲੇ ਆ ਉਹਨਾਂ ਦੇ ਖਿਲਾਫ ਆਪਾਂ ਜਿਹੜਾ ਵਾ ਇਕਜੁੱਟਤਾ ਜਿਹੜਾ ਪ੍ਰਤੀਤ ਕਰੀਏ।
ਧੰਨਵਾਦ ਜੀ, ਕਿਉਂਕਿ ਜਦੋਂ ਤੁਹਾਡੇ ਵਰਗੇ ਵਾਹਿ ਖਾਲਸਾ ਫਤਿਹ ਨੌਜਵਾਨ ਅੱਗੇ ਤੁਰਨਗੇ ਤੇ ਫਿਰ ਸਰਕਾਰਾਂ ਨੂੰ ਵੀ ਲੱਗਦਾ ਹੁੰਦਾ ਕਿ ਅਸੀਂ ਇਹ ਮਸਲੇ ਹੱਲ ਕਰਨੇ ਆ। ਅੱਜ ਸੀਐਮ ਆਏ ਸੀ ਭਗਵੰਤ ਸਿੰਘ ਮਾਨ, ਸਵਾਲ ਕੀਤਾ ਸੀ ਮੈਂ, ਅਜੇ ਕਹਿੰਦੇ ਕਿ ਟਾਈਮ ਲੱਗੂਗਾ ਇਸ ਗੱਲ ਨੂੰ। ਕਿਵੇਂ ਵੇਖਦੇ ਹੋ ਗੁਰਜੀਤ ਸਿੰਘ ਨੂੰ 15 ਮਹੀਨੇ ਦਾ ਸਮਾਂ ਹੋ ਗਿਆ ਉੱਪਰ ਬੈਠੇ?
ਮੈਂ ਤੇ ਇਹੀ ਕਹਿਣਾ ਚਾਹੁੰਦਾ ਮਾਨ ਸਾਹਿਬ ਨੂੰ ਕਿ ਜੇਕਰ ਕੋਈ ਛੋਟੀ ਜਿਹੀ ਕੋਈ ਵੀਡੀਓ ਨਿਕਲਦੀ ਆ ਜਾਂ ਕੁਝ ਵੀ, ਚਾਹੇ ਉਹ AI ਨਾਲ ਤਿਆਰ ਹੁੰਦੀ ਜਾਂ ਕੋਈ ਵੀ ਆ ਵਿਰੋਧੀ, ਆਪਾਂ ਸਾਰਾ ਕੁਝ ਪਤਾ ਕਰਦੇ ਆ, ਦੋਸ਼ੀਆਂ ਦੇ ਉੱਤੇ ਪਰਚਾ ਦਰਜ ਹੁੰਦਾ, ਸਖਤ ਕਾਰਵਾਈ। ਪਰ ਸਭ ਸਿੱਖਣ ਕੋ ਕਿਹਾ ਗੁਰੂ ਮਾਨਿਓ ਗ੍ਰੰਥ ਜਾਗਦੀ ਜੋਤ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜਿਹੜੀ ਆ ਉਹ ਕਿੰਨੀ ਵਾਰੀ ਹੋ ਚੁੱਕੀ ਆ, ਕਿੰਨੀ ਵਾਰੀ ਹੋ ਰਹੀ ਆ। ਆਪਾਂ ਇਹਨਾਂ ਮੁੱਦਿਆਂ ਤੇ ਸਰਕਾਰ ਬਣਾਈ ਸੀ, ਪਰ ਬਿਲਕੁਲ ਇਹਦੇ ਤੇ ਕੋਈ ਰਿਜ਼ਲਟ ਨਹੀਂ ਆ। ਮੈਂ ਜੇ ਵੀ ਕਹਿਣਾ ਕਿ ਆਪਾਂ ਇੱਥੇ ਸੀਰੀਅਸ ਹੋਈਏ, ਸਾਰੇ ਮਸਲੇ ਛੱਡ ਕੇ ਪਹਿਲਾਂ ਗੁਰੂ ਘਰ ਨੂੰ ਸਮਰਪਿਤ ਹੋਈਏ, ਜੋ ਸਾਡੇ ਸਿੱਖਾਂ ਦੇ ਚਾਹੇ ਕਿਸੇ ਵੀ ਧਰਮ ਦੇ ਮਸਲੇ ਆ, ਉਹਦੇ ਤੇ ਗੱਲ ਕੀਤੀ ਜਾਵੇ। ਗੁਰੂ ਨਾਨਕ ਪਾਤਸ਼ਾਹ ਨੇ ਉਪਦੇਸ਼ ਦਿੱਤਾ ਸੀ, ਇੱਕ ਹਿੰਦੂ, ਮੁਸਲਮਾਨ, ਸਿੱਖ ਜਾਂ ਈਸਾਈ ਬਣਨ ਤੋਂ ਪਹਿਲਾਂ ਇਨਸਾਨ ਬਣੀਏ। ਅਸੀਂ ਇਨਸਾਨੀਅਤ ਕਿੱਥੇ ਲੈ ਗਏ? ਸਾਡੀ ਇਨਸਾਨੀਅਤ ਸਿਰਫ ਇੱਥੋਂ ਤੱਕ ਰਹਿ ਗਈ ਆ ਕਿ ਸਾਨੂੰ ਕੁਰਸੀ ਮਿਲਣੀ ਚਾਹੀਦੀ ਆ। ਭਗਵੰਤ ਮਾਨ ਦੇ ਵੱਡੇ ਵੱਡੇ ਦਾਅਵੇ, ਲੋਕਾਂ ਨੇ ਇਮੋਸ਼ਨਲ ਹੋ ਕੇ ਦੂਜੀਆਂ ਸਰਕਾਰਾਂ ਤੋਂ ਅੱਕ ਕੇ ਇਹ ਸਰਕਾਰ ਬਣਾਈ ਸੀ ਵੀ ਜਿਹੜੀ 2015 ਚ ਬੇਅਦਬੀਆਂ ਦੀ ਸ਼ੁਰੂਆਤ ਹੋਈ, ਸੋ ਲੋਕਾਂ ਨੇ ਉਹਨਾਂ ਨੂੰ ਵੇਖੋ ਕਿ ਸਰਕਾਰਾਂ ਨੂੰ ਖਤਮ ਕਰਤਾ, ਪਰ ਇਹ ਵੀ ਸਰਕਾਰ ਇਸੇ ਮਸਲੇ ਤੇ ਬਣੀ ਸੀ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੇ ਨਸ਼ੇ ਦੇ ਉੱਤੇ, ਪਰ ਬਿਲਕੁਲ ਰਿਜ਼ਲਟ ਜਿਹੜਾ ਜ਼ੀਰੋ ਆ। ਸੋ ਅਜੇ ਵੀ ਅਸੀਂ ਕਹਿੰਦੇ ਆ ਕਿ ਸਾਰਾ ਕੁਝ ਛੱਡ ਕੇ ਗੁਰੂ ਘਰ ਨੂੰ ਸਮਰਪਿਤ ਹੋਈਏ ਤੇ ਜਿਹੜੇ ਬੇਅਦਬੀਆਂ ਤੇ ਕਾਨੂੰਨ ਜਿਹੜੇ ਸਖਤ ਬਣਨੇ ਚਾਹੀਦੇ ਆ।
ਧੰਨਵਾਦ ਜੀ। ਬਾਬਾ ਜੀ ਪਹਿਲੇ ਦਿਨ ਤੋਂ ਨਾਲ ਆ, ਬਾਬਾ ਜੀ ਧਰਮੀ ਫੌਜੀ ਵੀ ਆ, ਬੜੀਆਂ ਵੱਡੀਆਂ ਸੇਵਾਵਾਂ ਦਿੱਤੀਆਂ ਇਸ ਮੋਰਚੇ ਦੇ ਵਿੱਚ। ਜਦੋਂ ਸ਼ੁਰੂਆਤ ਹੋਈ ਸੀ ਉਦੋਂ ਤੋਂ ਲੈ ਕੇ ਹੁਣ ਤੱਕ ਆਪਣੀਆਂ ਵੱਡੀਆਂ ਸੇਵਾਵਾਂ ਦੇ ਰਹੇ ਆ ਤੇ 15 ਦਿਨ ਨੂੰ ਇਸ ਕਾਫਲੇ ਦੇ ਵਿੱਚ ਇੱਕ ਵੱਡਾ ਯੋਗਦਾਨ ਵੀ ਪਾਇਆ। ਬਾਬਾ ਜੀ, ਗੁਰਫਤਿਹ ਸਾਂਝ ਕਰਦੇ ਆ। ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਰਿਹਾ 15 ਦਿਨ ਦਾ ਸਫ਼ਰ ਤੁਹਾਡਾ?
ਵਾਹਿਗੁਰੂ, ਆਪ ਜੀ ਨੂੰ ਪਤਾ ਹੈ ਕਿ 12 ਅਕਤੂਬਰ ਤੋਂ ਭਾਈ ਗੁਰਜੀਤ ਸਿੰਘ ਟਾਵਰ ਦੇ ਉੱਤੇ ਮੋਰਚਾ ਲਾ ਕੇ ਬੈਠੇ ਨੇ ਅਤੇ ਹੇਠਾਂ ਪਾਰਕ ਵਿੱਚ ਜਿਹੜੀਆਂ ਸਮਾਣੇ ਵਿਖੇ ਸੇਵਾਵਾਂ ਚੱਲ ਰਹੀਆਂ ਸਨ, ਉਹ ਪਹਿਲੇ ਦਿਨ ਤੋਂ ਦਾਸ ਹੈ ਜਿਹੜਾ ਉਹ ਨਾਲ ਤੇ ਅੱਜ 15 ਮਹੀਨੇ ਉਹ ਸੇਵਾ ਵਿੱਚ ਜੁੜੇ ਹੋਏ ਹਨ। ਸੰਗਤਾਂ ਨੇ ਫੈਸਲਾ ਲਿਆ ਕਿ 1 ਜਨਵਰੀ ਤੋਂ 15 ਜਨਵਰੀ ਤੱਕ ਇਹ ਵਿਜੇ ਯਾਤਰਾ ਹਾਅ ਦਾ ਨਾਰਾ ਮਾਰ ਕੇ ਸਰਕਾਰ ਨੂੰ ਜਗਾਇਆ ਜਾਵੇ ਅਤੇ ਸੰਗਤਾਂ ਨੇ ਇਹਨਾਂ 15 ਦਿਨਾਂ ਵਿੱਚ ਪਹਿਲੇ ਦਿਨ ਤੋਂ ਲੈ ਕੇ ਅੱਜ ਤੱਕ ਇੰਨਾ ਸਹਿਯੋਗ ਦਿੱਤਾ ਹੈ, ਇੰਨਾ ਸਾਨੂੰ ਪਿਆਰ ਦਿੱਤਾ ਹੈ ਕਿ ਅੱਜ ਅਸੀਂ ਇਸ ਪਿਆਰ ਦੀ ਖੁਸ਼ੀ ਵਿੱਚ ਧੰਨ ਧੰਨ ਗੁਰੂ ਰਾਮਦਾਸ ਜੀ ਦੇ ਦਰਬਾਰ ਵਿੱਚ ਅਰਦਾਸ ਕਰਨਾ ਹੈ ਕਿ ਸੱਚੇ ਪਾਤਸ਼ਾਹ, ਤੇਰਾ ਕਾਨੂੰਨ ਤੇਰੇ ਅਦਬ ਦਾ ਕਾਨੂੰਨ ਤੂੰ ਆਪ ਬਣਵਾਉਣਾ ਹੈ ਤੇ ਕਿਰਪਾ ਕਰ। ਅਸੀਂ ਸਰਕਾਰਾਂ ਨੂੰ ਵੀ ਹੁਣ ਇਹ ਚੈਲੰਜ ਕਰਕੇ ਕਹਿੰਦੇ ਆ ਕਿ ਜੇਕਰ ਸਰਕਾਰ ਹੈ ਤੂੰ ਅਜੇ ਵੀ ਨਾ ਜਾਗੀ ਤਾਂ ਯਾਦ ਰੱਖ, ਹੁਣ ਤੱਕ ਦਾ ਜੋ ਸ਼ਾਂਤਮਈ ਇਹ ਮੋਰਚਾ ਚੱਲ ਰਿਹਾ ਸੀ, ਇਹ ਮੋਰਚਾ ਕੋਈ ਹੋਰ ਰੂਪ ਵੀ ਲੈ ਜਾਏਗਾ ਅਤੇ ਤੈਨੂੰ ਫੇਰ ਅਸੀਂ ਇੱਕ ਵਾਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਵਿੱਚ, ਜਿੱਥੇ ਕਿ ਸਿੱਖ ਅਰਦਾਸ ਕਰਦੇ ਤੇ ਕਦੇ ਵਾਪਸ ਨਹੀਂ ਮੁੜਿਆ, ਅਰਦਾਸ ਕਰਕੇ ਸੱਚੇ ਪਾਤਸ਼ਾਹ, ਤੇ ਅੱਜ ਸੰਗਤਾਂ ਅਰਦਾਸ ਹੀ ਕਰਨ ਆਈਆਂ ਨੇ ਕਿ ਜੇਕਰ ਸਰਕਾਰੇ ਤੂੰ ਅੱਜ ਵੀ ਨਾ ਕਿਸੇ ਪਾਸੋਂ ਇਸ ਗੱਲ ਵੱਲ ਗੌਰ ਕੀਤੀ, ਜੋ ਮੇਰਾ ਵੀਰ 15 ਮਹੀਨੇ ਤੋਂ ਫੌਜੀ ਸਾਹਿਬ 2 ਸਿੱਖ ਰੈਜੀਮੈਂਟ ਦਾ ਜਵਾਨ ਹੈ ਜਿਹੜਾ, ਉਹ ਜੇਕਰ ਉਹਨਾਂ ਨੂੰ ਵੀ ਕੋਈ ਕਿਸੇ ਤਰ੍ਹਾਂ ਦਾ ਕੋਈ ਹਾਦਸਾ ਵਾਪਰ ਗਿਆ ਤੇ ਸਰਕਾਰੇ ਯਾਦ ਰੱਖ, ਤੇਰੀ ਉਹ ਖਿੱਲੀ ਉੱਡੇਗੀ ਜਿਹੜੀ ਦੁਨੀਆ 'ਚ ਕਦੇ ਕਿਸੇ ਦੀ ਨਾ ਉਡਾਈ ਗਈ ਹੋਵੇਗੀ। ਮੈਂ ਫੇਰ ਇੱਕ ਵਾਰੀ ਕਹਿਣਾ ਕਿ ਸਰਕਾਰੇ ਅਜੇ ਵੀ ਬੇਨਤੀ ਮੰਨ ਲੈ, ਸਿੱਖਾਂ ਨੇ ਅਰਦਾਸ ਕਰਤੀ ਤੇ ਫਿਰ ਕੋਈ ਭਾਣਾ ਹੋਰ ਹੀ ਵਾਪਰੇਗਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ। ਗੁਰਾਂ ਦੀ ਵਹੀਰ 1 ਤਰੀਕ ਤੋਂ ਚੱਲੀ ਆ, 15 ਤਰੀਕ ਹੋ ਗਈ ਆ, ਨਤਮਸਤਕ ਹੋਣਾ ਵਾ। ਸਰਕਾਰ ਨੂੰ ਸੁਨੇਹਾ ਵੀ ਆ, ਬਾਬਿਆਂ ਦਾ ਵੀ ਆ, ਸੰਗਤ ਦਾ ਵੀ ਆ ਕਿ ਛੇਤੀ ਕਾਨੂੰਨ ਬਣੇ। ਥੋੜੀ ਦੇਰ ਪਹਿਲੋਂ ਸੀਐਮ ਸਾਹਿਬ ਇੱਥੇ ਪਹੁੰਚੇ ਸੀ, ਸਵਾਲ ਕੀਤਾ ਸੀ, ਕਹਿੰਦੇ ਕਿ ਥੋੜਾ ਸਮਾਂ ਲੱਗਦਾ ਵਾ, ਪਰ ਜਿਹੜਾ ਕਾਨੂੰਨ ਬਣੂਗਾ ਕਾਨੂੰਨ 'ਚ ਕਮੀਆਂ ਨਹੀਂ ਹੋਣਗੀਆਂ। ਵੇਖਦੇ ਆ ਕਿਹੜਾ ਕਾਨੂੰਨ ਆ, ਕਦੋਂ ਬਣਦਾ ਵਾ, ਕਿ ਗੁਰਜੀਤ ਸਿੰਘ ਫੌਜੀ ਜਿਹੜਾ 400 ਫੁੱਟ ਤੇ ਬੈਠਾ ਵਾ ਉਹਦੀ ਕਿਤੇ ਮੌਤ ਨਹੀਂ ਉਡੀਕੀ ਜਾ ਰਹੀ। ਗੁਰਜੀਤ ਸਿੰਘ ਫੌਜੀ ਆਪ ਕਹਿ ਚੁੱਕੇ ਆ ਕਿ ਕੀ ਵੇਟ ਕੀਤੀ ਜਾ ਰਹੀ ਆ, ਕਦੋਂ ਕਾਨੂੰਨ ਬਣੂਗਾ। ਸਮੇਂ ਦੇ ਗਰਭ ਦੇ ਵਿੱਚ ਆ, ਪਰ ਜਿਹੜੀ ਵਹੀਰ ਸੀ ਅੱਜ 15 ਦਿਨ ਹੋ ਗਏ ਆ, ਥੋੜੀ ਦੇਰ ਤੱਕ ਦਰਬਾਰ ਸਾਹਿਬ ਨਤਮਸਤਕ ਹੋਣਗੇ, ਅਰਦਾਸ ਬੇਨਤੀ ਹੋਊਗੀ ਤੇ ਅਗਲੀ ਰਣਨੀਤੀ ਵੀ ਲਿਖੀ ਜਾ ਸਕਦੀ ਹੈ।